ਸਰਦੀਆਂ ਸ਼ੁਰੂ ਹੋਣ ਨਾਲ ਹੀ ਭਾਰਤੀ ਰਸੋਈ ਵੱਖ-ਵੱਖ ਤਰ੍ਹਾਂ ਦੇ ਸਾਗ ਦੀ ਮਹਿਕ ਨਾਲ ਭਰ ਜਾਂਦੀ ਹੈ। ਇਸ ਮੌਸਮ 'ਚ ਪਾਲਕ, ਸਰਸੋਂ, ਬਥੂਆ ਅਤੇ ਮੇਥੀ ਆਸਾਨੀ ਨਾਲ ਮਿਲ ਜਾਂਦੇ ਨੇ। ਹਰਾ ਸਾਗ ਨਾ ਕੇਵਲ ਸਵਾਦ ਵਧਾਉਂਦਾ ਹੈ, ਸਗੋਂ ਇਸ ਵਿੱਚ ਮੌਜੂਦ ਪੋਸ਼ਕ ਤੱਤ ਸਰੀਰ ਲਈ ਬਹੁਤ ਫਾਇਦੇਮੰਦ ਵੀ ਹੁੰਦੇ ਨੇ। ਪਰ ਕਈ ਵਾਰ ਸਾਗ ਬਣਾਉਂਦੇ ਸਮੇਂ ਕੀਤੀਆਂ ਕੁਝ ਆਮ ਗਲਤੀਆਂ ਇਸ ਦਾ ਸਵਾਦ ਵੀ ਖਰਾਬ ਕਰ ਦਿੰਦੀਆਂ ਨੇ ਤੇ ਪੋਸ਼ਣ ਵੀ ਘਟਾ ਦਿੰਦੀਆਂ ਨੇ। ਇਸ ਲਈ ਸਰਦੀਆਂ ਦੀ ਸਾਗ ਬਣਾਉਂਦੇ ਸਮੇਂ ਤੁਸੀਂ ਇਹ ਪੰਜ ਗਲਤੀਆਂ ਕਰਨ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਅਕਸਰ ਲੋਕ ਸੋਚਦੇ ਨੇ ਕਿ ਸਾਗ ਨੂੰ ਲੰਬਾ ਸਮਾਂ ਪਕਾਉਣ ਨਾਲ ਇਸ ਦਾ ਸਵਾਦ ਹੋਰ ਵੱਧ ਜਾਂਦਾ ਹੈ, ਪਰ ਅਸਲ ਵਿੱਚ ਗਲਤ ਹੈ। ਇਸ ਨਾਲ ਸਾਗ ਦਾ ਹਰਾ ਰੰਗ ਬਦਲ ਕੇ ਕਾਲਾ ਪੈਣਾ ਲੱਗਦਾ ਹੈ ਤੇ ਇਸ ਦੇ ਪੋਸ਼ਕ ਤੱਤ ਵੀ ਘਟ ਜਾਂਦੇ ਨੇ। ਇਸ ਲਈ ਸਾਗ ਨੂੰ ਸਿਰਫ ਜਿੰਨਾ ਲੋੜ ਹੋਵੇ ਓਨਾ ਹੀ ਪਕਾਓ। ਬਾਜ਼ਾਰ ਤੋਂ ਲਿਆ ਕੇ ਸਾਗ ਅਕਸਰ ਮਿੱਟੀ ਅਤੇ ਰੇਤ ਨਾਲ ਭਰਿਆ ਹੁੰਦਾ ਹੈ। ਜੇ ਇਸ ਨੂੰ ਪਕਾਉਣ ਤੋਂ ਪਹਿਲਾਂ ਠੀਕ ਤਰ੍ਹਾਂ ਨਾ ਧੋਇਆ ਜਾਵੇ ਤਾਂ ਖਾਣੇ ਵਿੱਚ ਮਿੱਟੀ ਦੀ ਕਰਕਰਾਹਟ ਮਹਿਸੂਸ ਹੋ ਸਕਦੀ ਹੈ। ਇਸ ਤੋਂ ਬਚਣ ਲਈ ਸਾਗ ਨੂੰ ਪਕਾਉਣ ਤੋਂ ਪਹਿਲਾਂ ਚਾਰ ਤੋਂ ਪੰਜ ਵਾਰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਸਾਗ ਨੂੰ ਉਬਲਦੇ ਜਾਂ ਪਕਾਉਂਦੇ ਸਮੇਂ ਵੱਧ ਪਾਣੀ ਪਾਉਣ ਦੀ ਗਲਤੀ ਨਾ ਕਰੋ। ਇਸ ਨਾਲ ਸਾਗ ਪਤਲਾ ਹੋ ਜਾਂਦਾ ਹੈ ਤੇ ਸਵਾਦ ਵੀ ਫਿੱਕਾ ਪੈ ਜਾਂਦਾ ਹੈ। ਸਾਗ ਵਿੱਚ ਖੁਦ ਵੀ ਪਾਣੀ ਹੁੰਦਾ ਹੈ, ਇਸ ਲਈ ਪਕਾਉਣ ਸਮੇਂ ਪਾਣੀ ਦੀ ਮਾਤਰਾ ਘੱਟ ਰੱਖੋ। ਗਲਤ ਤਰੀਕੇ ਨਾਲ ਪਕਾਇਆ ਗਿਆ ਜਾਂ ਤੜਕਾ ਸਾਗ ਦਾ ਸਵਾਦ ਖਰਾਬ ਕਰ ਸਕਦਾ ਹੈ। ਸਾਗ ਵਿੱਚ ਹਮੇਸ਼ਾ ਘਿਓ ਜਾਂ ਫਿਰ ਸਰ੍ਹੋਂ ਦੇ ਤੇਲ ਵਿੱਚ ਲਾਲ ਮਿਰਚ, ਲਸਣ ਅਤੇ ਹਿੰਗ ਦਾ ਤੜਕਾ ਲਗਾਓ ਤਾਂ ਜੋ ਇਸ ਦਾ ਸਵਾਦ ਹੋਰ ਵਧੀਆ ਬਣ ਸਕੇ। ਕਈ ਲੋਕ ਸਾਗ ਦੀਆਂ ਪੱਤੀਆਂ ਦੇ ਨਾਲ ਉਸਦੇ ਮੋਟੇ ਅਤੇ ਸਖਤ ਡੰਡਲ ਵੀ ਇਕੱਠੇ ਉਬਾਲ ਦਿੰਦੇ ਨੇ। ਇਸ ਨਾਲ ਸਾਗ ਦਾ ਸਵਾਦ ਕਟੜਾ ਹੋ ਜਾਂਦਾ ਹੈ, ਯਾਨੀ ਕਿ ਕੜਵਾ ਹੋ ਜਾਂਦਾ ਹੈ। ਇਹ ਜਲਦੀ ਪੱਕਦਾ ਵੀ ਨਹੀਂ। ਇਸ ਲਈ ਹਮੇਸ਼ਾ ਸਿਰਫ ਸਾਗ ਦੀਆਂ ਪੱਤੀਆਂ ਹੀ ਪਕਾਓ ਤਾਂ ਕਿ ਸਵਾਦ ਵਧੀਆ ਰਵੇ। ਸਰਦੀਆਂ ਸ਼ੁਰੂ ਹੋਣ ਨਾਲ ਹੀ ਭਾਰਤੀ ਰਸੋਈ ਵੱਖ-ਵੱਖ ਤਰ੍ਹਾਂ ਦੇ ਸਾਗ ਦੀ ਮਹਿਕ ਨਾਲ ਭਰ ਜਾਂਦੀ ਹੈ। ਇਸ ਮੌਸਮ 'ਚ ਪਾਲਕ, ਸਰਸੋਂ, ਬਥੂਆ ਅਤੇ ਮੇਥੀ ਆਸਾਨੀ ਨਾਲ ਮਿਲ ਜਾਂਦੇ ਨੇ। ਹਰਾ ਸਾਗ ਨਾ ਕੇਵਲ ਸਵਾਦ ਵਧਾਉਂਦਾ ਹੈ, ਸਗੋਂ ਇਸ ਵਿੱਚ ਮੌਜੂਦ ਪੋਸ਼ਕ ਤੱਤ ਸਰੀਰ ਲਈ ਬਹੁਤ ਫਾਇਦੇਮੰਦ ਵੀ ਹੁੰਦੇ ਨੇ। ਪਰ ਕਈ ਵਾਰ ਸਾਗ ਬਣਾਉਂਦੇ ਸਮੇਂ ਕੀਤੀਆਂ ਕੁਝ ਆਮ ਗਲਤੀਆਂ ਇਸ ਦਾ ਸਵਾਦ ਵੀ ਖਰਾਬ ਕਰ ਦਿੰਦੀਆਂ ਨੇ ਤੇ ਪੋਸ਼ਣ ਵੀ ਘਟਾ ਦਿੰਦੀਆਂ ਨੇ। ਇਸ ਲਈ ਸਰਦੀਆਂ ਦੀ ਸਾਗ ਬਣਾਉਂਦੇ ਸਮੇਂ ਤੁਸੀਂ ਇਹ ਪੰਜ ਗਲਤੀਆਂ ਕਰਨ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਅਕਸਰ ਲੋਕ ਸੋਚਦੇ ਨੇ ਕਿ ਸਾਗ ਨੂੰ ਲੰਬਾ ਸਮਾਂ ਪਕਾਉਣ ਨਾਲ ਇਸ ਦਾ ਸਵਾਦ ਹੋਰ ਵੱਧ ਜਾਂਦਾ ਹੈ, ਪਰ ਅਸਲ ਵਿੱਚ ਗਲਤ ਹੈ। ਇਸ ਨਾਲ ਸਾਗ ਦਾ ਹਰਾ ਰੰਗ ਬਦਲ ਕੇ ਕਾਲਾ ਪੈਣਾ ਲੱਗਦਾ ਹੈ ਤੇ ਇਸ ਦੇ ਪੋਸ਼ਕ ਤੱਤ ਵੀ ਘਟ ਜਾਂਦੇ ਨੇ। ਇਸ ਲਈ ਸਾਗ ਨੂੰ ਸਿਰਫ ਜਿੰਨਾ ਲੋੜ ਹੋਵੇ ਓਨਾ ਹੀ ਪਕਾਓ।
ਬਾਜ਼ਾਰ ਤੋਂ ਲਿਆ ਕੇ ਸਾਗ ਅਕਸਰ ਮਿੱਟੀ ਅਤੇ ਰੇਤ ਨਾਲ ਭਰਿਆ ਹੁੰਦਾ ਹੈ। ਜੇ ਇਸ ਨੂੰ ਪਕਾਉਣ ਤੋਂ ਪਹਿਲਾਂ ਠੀਕ ਤਰ੍ਹਾਂ ਨਾ ਧੋਇਆ ਜਾਵੇ ਤਾਂ ਖਾਣੇ ਵਿੱਚ ਮਿੱਟੀ ਦੀ ਕਰਕਰਾਹਟ ਮਹਿਸੂਸ ਹੋ ਸਕਦੀ ਹੈ। ਇਸ ਤੋਂ ਬਚਣ ਲਈ ਸਾਗ ਨੂੰ ਪਕਾਉਣ ਤੋਂ ਪਹਿਲਾਂ ਚਾਰ ਤੋਂ ਪੰਜ ਵਾਰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਸਾਗ ਨੂੰ ਉਬਲਦੇ ਜਾਂ ਪਕਾਉਂਦੇ ਸਮੇਂ ਵੱਧ ਪਾਣੀ ਪਾਉਣ ਦੀ ਗਲਤੀ ਨਾ ਕਰੋ। ਇਸ ਨਾਲ ਸਾਗ ਪਤਲਾ ਹੋ ਜਾਂਦਾ ਹੈ ਤੇ ਸਵਾਦ ਵੀ ਫਿੱਕਾ ਪੈ ਜਾਂਦਾ ਹੈ। ਸਾਗ ਵਿੱਚ ਖੁਦ ਵੀ ਪਾਣੀ ਹੁੰਦਾ ਹੈ, ਇਸ ਲਈ ਪਕਾਉਣ ਸਮੇਂ ਪਾਣੀ ਦੀ ਮਾਤਰਾ ਘੱਟ ਰੱਖੋ। ਗਲਤ ਤਰੀਕੇ ਨਾਲ ਪਕਾਇਆ ਗਿਆ ਜਾਂ ਤੜਕਾ ਸਾਗ ਦਾ ਸਵਾਦ ਖਰਾਬ ਕਰ ਸਕਦਾ ਹੈ। ਸਾਗ ਵਿੱਚ ਹਮੇਸ਼ਾ ਘਿਓ ਜਾਂ ਫਿਰ ਸਰ੍ਹੋਂ ਦੇ ਤੇਲ ਵਿੱਚ ਲਾਲ ਮਿਰਚ, ਲਸਣ ਅਤੇ ਹਿੰਗ ਦਾ ਤੜਕਾ ਲਗਾਓ ਤਾਂ ਜੋ ਇਸ ਦਾ ਸਵਾਦ ਹੋਰ ਵਧੀਆ ਬਣ ਸਕੇ। ਕਈ ਲੋਕ ਸਾਗ ਦੀਆਂ ਪੱਤੀਆਂ ਦੇ ਨਾਲ ਉਸਦੇ ਮੋਟੇ ਅਤੇ ਸਖਤ ਡੰਡਲ ਵੀ ਇਕੱਠੇ ਉਬਾਲ ਦਿੰਦੇ ਨੇ। ਇਸ ਨਾਲ ਸਾਗ ਦਾ ਸਵਾਦ ਕਟੜਾ ਹੋ ਜਾਂਦਾ ਹੈ, ਯਾਨੀ ਕਿ ਕੜਵਾ ਹੋ ਜਾਂਦਾ ਹੈ। ਇਹ ਜਲਦੀ ਪੱਕਦਾ ਵੀ ਨਹੀਂ। ਇਸ ਲਈ ਹਮੇਸ਼ਾ ਸਿਰਫ ਸਾਗ ਦੀਆਂ ਪੱਤੀਆਂ ਹੀ ਪਕਾਓ ਤਾਂ ਕਿ ਸਵਾਦ ਵਧੀਆ ਰਹੇ।